ਅੰਮ੍ਰਿਤਸਰ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਅਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਦੇ ਪਰਿਵਾਰਾਂ ਨੇ ਮਜੀਠਾ ਰੋਡ ਤੇ ਸਥਿਤ ਕੈਂਪ ਦਫ਼ਤਰ ਵਿਖੇ ਗਰਮ ਬਿਸਤਰੇ ਵੰਡ ਸਮਾਰੋਹ ਦਾ ਆਯੋਜਨ ਕੀਤਾ। ਇਸ ਸਮਾਰੋਹ ਦੌਰਾਨ 150 ਤੋਂ ਵੱਧ ਪਰਿਵਾਰਾਂ ਨੂੰ ਗਰਮ ਬਿਸਤਰੇ ਵੰਡੇ ਗਏ ਅਤੇ ਆਉਣ ਵਾਲੇ ਦਿਨਾਂ ਵਿੱਚ ਲਗਭਗ ਇੰਨੇ ਹੀ ਪਰਿਵਾਰਾਂ ਨੂੰ ਵੰਡੇ ਜਾਣਗੇ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਦੱਸਿਆ ਕਿ ਇਹ ਸਮਾਗਮ ਦੀਵਾਲੀ ਲਈ ਤੈਅ ਕੀਤਾ ਗਿਆ ਸੀ, ਕਿਉਂਕਿ ਸਰਦੀਆਂ ਸ਼ੁਰੂ ਹੋਣ ਵਾਲੀਆਂ ਹਨ। ਇਸ ਮੌਕੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ, ਇਸ ਲਈ ਆਮ ਲੋਕਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਕਈ ਤਰ੍ਹਾਂ ਦੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵਿੱਚ 65,000 ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸਕੂਲਾਂ ਦੀ ਹਾਲਤ ਵਿੱਚ ਲਗਾਤਾਰ ਸੁਧਾਰ ਕੀਤੇ ਜਾ ਰਹੇ ਹਨ। ਇਸ ਮੌਕੇ ਆਮ ਆਦਮੀ ਪਾਰਟੀ ਦੇ ਉੱਤਰੀ ਹਲਕੇ ਤੋਂ ਸੰਗਠਨ ਇੰਚਾਰਜ ਰਿਤੇਸ਼ ਸ਼ਰਮਾ, ਵਿਸ਼ਾਖਾ ਸਿੰਘ, ਵਿਪਿਨ ਸ਼ਰਮਾ, ਬਲਵਿੰਦਰ ਸਿੰਘ ਕਾਲਾ ਅਤੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਸਾਡੇ ਪਰਿਵਾਰਾਂ ਵੱਲੋਂ, ਮੇਰੇ ਵੱਲੋਂ, ਸਾਡੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਜੀ, ਰਿਤੇਸ਼ ਸ਼ਰਮਾ ਜੀ, ਅਸੀਂ ਹਮੇਸ਼ਾ ਹੀ ਜੋ ਵੀ ਸਾਡੇ ਕੋਲ ਸਰਦਾ ਬਣਦਾ ਉਹ ਕਰਦੇ ਰਹਿੰਦੇ ਹਾਂ। ਕੋਈ ਰਾਸ਼ਨ ਵਿਤਰਨ ਕੈਂਪ ਲੱਗਦੇ ਨੇ, ਕੋਈ ਲੋਕਾਂ ਦੀਆਂ ਅੱਖਾਂ ਬਣਾਉਣ ਦਾ ਕੰਮ, ਐਨਕਾਂ ਦਾ, ਜਾਂ ਜਿੱਦਾਂ ਦੀ ਵੀ ਕਿਸੇ ਨੂੰ ਲੋੜ ਹੁੰਦੀ, ਕਿਸੇ ਕੋਈ ਧੀ ਧਿਆਣੀ ਦਾ ਵਿਆਹ ਵਾ ਤੇ ਉਹ ਕਰਵਾਇਆ ਜਾਂਦਾ। ਜੋ ਵੀ ਸਾਡੇ ਇਲਾਕੇ 'ਚ ਕਿਸੇ ਦੀ ਲੋੜ ਹੁੰਦੀ ਆ, ਕੋਸ਼ਿਸ਼ ਕੀਤੀ ਜਾਂਦੀ ਕਿ ਉਹਨੂੰ ਪੂਰਾ ਕੀਤਾ ਜਾਵੇ। ਔਰ ਇਸ ਇਲਾਕੇ ਨੂੰ ਅਸੀਂ ਇੱਕ ਕੋਈ ਸਿਆਸਤ ਵੱਲੋਂ ਜਾਂ ਵੋਟਾਂ ਵੱਲੋਂ ਨਹੀਂ ਵੇਖਦੇ, ਹਮੇਸ਼ਾ ਹੀ ਸਾਡੇ ਪੁਰਖਿਆਂ ਤੋਂ ਹੀ, ਮਤਲਬ ਕਿ ਤਿੰਨਾਂ ਪੀੜ੍ਹੀਆਂ ਤੋਂ ਹੀ ਇਹਨਾਂ ਪਰਿਵਾਰਾਂ ਨਾਲ ਸਾਡਾ ਪਰਿਵਾਰ ਆ, ਪਿਆਰ ਆ। ਔਰ ਜਿਸ ਤਰੀਕੇ ਨਾਲ ਸਾਡੇ ਮਾਤਾ ਪਿਤਾ ਜੀ ਇਹਨਾਂ ਪਰਿਵਾਰਾਂ ਨਾਲ ਵਰਤਦੇ ਰਹੇ, ਫਿਰ ਸਾਡੀ ਜ਼ਿੰਮੇਵਾਰੀ ਹੋ ਜਾਂਦੀ ਕਿ ਉਹਨਾਂ ਤੋਂ ਬਾਅਦ ਅਸੀਂ ਵੀ ਇਹਨਾਂ ਦਾ ਧਿਆਨ ਰੱਖੀਏ। ਸੋ ਅਸੀਂ ਹਮੇਸ਼ਾ ਇਹਨਾਂ ਦੀਆਂ ਲੋੜਾਂ ਦਾ ਧਿਆਨ ਰੱਖਦੇ ਹਾਂ। ਔਰ ਐਰਕੀ ਅਸੀਂ ਦੀਵਾਲੀ ਤੇ ਬਣਾਇਆ ਸੀਗਾ ਕਿ ਜਿੰਨੇ ਵੀ ਸਾਡੇ ਪਰਿਵਾਰ ਨੇ, ਅਸੀਂ ਉਹਨਾਂ ਨੂੰ ਜਿਹੜੀ ਸਰਦੀਆਂ 'ਚ ਲੋੜ ਹੁੰਦੀ ਹੈ, ਮੌਸਮ ਬਦਲ ਜਾਂਦਾ, ਤੇ ਬਿਸਤਰੇ ਜਿਹੜੇ ਆ ਉਹ ਆਪਣੇ ਪਰਿਵਾਰਾਂ ਨੂੰ ਦੇਵਾਂਗੇ। ਤਾਂ ਬਹੁਤ ਸਾਰੇ ਲੋਕ, ਗਰੀਬ ਲੋਕ ਨੇ ਜਿਹੜੇ ਵਿਚਾਰੇ ਪ੍ਰੋਪਰ ਬਿਸਤਰੇ ਨਹੀਂ ਲੈ ਸਕਦੇ ਕੋਈ ਕਿਸੇ ਨੇ, ਅਸੀਂ ਇਹਨਾਂ ਨੂੰ ਪ੍ਰੋਪਰ ਸੈੱਟ ਬਿਸਤਰਿਆਂ ਦਾ ਆਪਣੇ ਪਰਿਵਾਰਾਂ ਨੂੰ ਅੱਜ ਇੱਥੇ ਵੰਡੇ ਨੇ। ਔਰ ਇਹ ਅੱਜ ਵੀ ਵੰਡੇ ਨੇ, ਇਸ ਤੋਂ ਬਾਅਦ ਵੀ ਜਿਹੜੇ ਅਧੂਰੇ ਰਹਿ ਗਏ ਨੇ ਉਹਨਾਂ ਨੂੰ ਫਿਰ ਆਉਂਦੇ ਦਿਨ 'ਚ ਇੱਕ ਵਾਰੀ ਪ੍ਰੋਗਰਾਮ ਬਣਾ ਕੇ ਅਸੀਂ ਉਹ ਦੇਵਾਂਗੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਸਾਡਾ ਜਿਹੜਾ ਇੱਕ ਸਾਡੇ ਪਿਤਾ ਪੁਰਖੀ ਰਿਸ਼ਤਾ ਵਾ, ਔਰ ਜਿਹੜੇ ਸਾਡੇ ਬਜ਼ੁਰਗ ਸਾਨੂੰ ਇੱਕ ਸਿੱਖ ਦੇ ਗਏ ਨੇ ਕਿ ਅਸੀਂ ਇਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਆ, ਔਰ ਇਹ ਪਰਿਵਾਰ ਪਹਿਲਾਂ ਉਹਨਾਂ ਤੇ ਨਿਰਭਰ ਕਰਦੇ ਸੀ, ਅੱਜ ਜਿਹੜੇ ਸਾਡੇ ਤੇ ਨਿਰਭਰ ਆ, ਔਰ ਜੋ ਸਾਡੀ ਡਿਊਟੀ ਲੱਗੀ ਅਸੀਂ ਉਹ ਸੇਵਾ ਨਿਭਾ ਰਹੇ ਹਾਂ। ਔਰ ਇਹਨਾਂ ਪਰਿਵਾਰਾਂ ਨੂੰ ਅੱਜ ਅਸੀਂ ਇੱਥੇ ਬਿਸਤਰੇ ਵੰਡੇ ਨੇ। ਇਸ ਤੋਂ ਇਲਾਵਾ ਹੋਰ ਵੀ ਜੋ ਵੀ ਇਹਨਾਂ ਦੀਆਂ ਲੋੜਾਂ ਹੁੰਦੀਆਂ ਉਹ ਪੂਰੀਆਂ ਕਰਦੇ ਹਾਂ।
ਇੱਥੋਂ ਸਾਡੇ ਦਫ਼ਤਰ ਦੇ ਵਿੱਚੋਂ ਅਸੀਂ 125 ਪਰਿਵਾਰ ਨੂੰ ਬਿਸਤਰਿਆਂ ਦਾ ਅਸੀਂ ਵੰਡਣ ਦਾ ਪ੍ਰੋਗਰਾਮ ਰੱਖਿਆ ਸੀਗਾ। ਅਸੀਂ ਸੋਚਿਆ ਸੀਗਾ ਕਿ ਦੀਵਾਲੀ ਤੇ ਆਪਣੇ ਪਰਿਵਾਰਾਂ ਨੂੰ ਅਸੀਂ ਇੱਕ ਆਪਣੇ ਵੱਲੋਂ ਛੋਟਾ ਜਿਹਾ ਤੋਹਫਾ ਦੇਵਾਂਗੇ, ਪਰ ਉਹ ਪ੍ਰੋਗਰਾਮ ਥੋੜਾ ਲੇਟ ਹੋਣ ਕਰਕੇ ਅੱਜ ਅਸੀਂ ਸਾਰੇ ਹੀ ਪਰਿਵਾਰ ਇੱਥੇ ਇਕੱਠੇ ਹੋਏ ਸੀਗੇ ਤੇ ਅੱਜ ਅਸੀਂ ਆਪਣੇ ਆਫਿਸ ਤੋਂ ਇਹ ਪ੍ਰੋਗਰਾਮ ਕੀਤਾ। ਆਪਣੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬਹੁਤ ਹੀ ਸੇਵਾ ਭਾਵ ਦੇ ਨਾਲ ਸਾਡੇ ਪਰਿਵਾਰ ਵੱਲੋਂ, ਰਿੰਟੂ ਭਾਜੀ ਦੇ ਪਰਿਵਾਰ ਵੱਲੋਂ ਹਮੇਸ਼ਾ ਹੀ ਨਿਰੰਤਰ, ਮੈਂ ਤੇ ਕਹੂੰਗੀ ਕਿ 30-35 ਸਾਲ ਹੀ ਹੋ ਗਏ, ਜਿਸ ਤਰ੍ਹਾਂ ਵੀ ਅਸੀਂ ਆਪਣੇ ਪਰਿਵਾਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕਦੇ ਹਾਂ, ਅਸੀਂ ਹਮੇਸ਼ਾ ਹੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੀਏ ਤੇ ਇਹੋ ਹੀ ਅੱਜ ਫਿਰ ਉਹਨਾਂ ਕੋਲ ਆਸ਼ੀਰਵਾਦ ਮੰਗਿਆ ਕਿ ਉਹ ਆਸ਼ੀਰਵਾਦ ਦੇਣ ਤੇ ਇੱਦਾਂ ਹੀ ਉਹਨਾਂ ਦੀ ਸੇਵਾ ਕਰਦੇ ਰਹੀਏ। ਕਦੀ ਵੀ ਸਾਡੇ ਵੱਲੋਂ ਇਹ ਭਾਵਨਾ ਨਹੀਂ ਰੱਖੀ ਜਾਂਦੀ ਕਿ ਅਸੀਂ ਕਿਸੇ ਸਿਆਸਤ ਦੇ ਤਹਿਤ ਉਹਨਾਂ ਨੂੰ ਇਹ ਮਦਦ ਕਰੀਏ, ਔਰ ਇਹ ਉਹ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਤੇ ਸ਼ਾਇਦ ਇਹੋ ਹੀ ਪਿਆਰ ਤੇ ਵਿਸ਼ਵਾਸ ਭਰਿਆ ਰਿਸ਼ਤਾ ਤੇ ਪਰਮਾਤਮਾ ਅੱਗੇ ਅਰਦਾਸ ਆ ਕਿ ਇੱਦਾਂ ਹੀ ਬਣਿਆ ਰਹੇ ਤੇ ਅਸੀਂ ਆਪਣੇ ਪਰਿਵਾਰਾਂ ਦੇ ਕੰਮ ਆਉਂਦੇ ਰਹੀਏ।